ਜਿਹੜੀ ਕਹਾਵਤ ਹੈ ਨਾ ਵੀ ਗਧੇ ਨੂੰ ਦਿਆ ਨੂਣ, ਕਹਿੰਦਾ ਮੇਰੀ ਅੱਖ ਭੰਨਤੀ, ਇਹ ਗੱਲ ਸਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਫੀਏਟ ਡੁਕਾਟੋ ਲੱਗੇ ਵੇ ਧੋਣ ਕੈਂਪ। ਜਤਿੰਦਰ ਲੱਗਿਆ ਹੋਇਆ ਉਹਨੂੰ ਨੌ ਵਜੇ ਦਾ। ਪਹਿਲਾਂ ਛੱਤ ਧੋਤੀ ਹੈ ਇਹਦੀ, ਤੇ ਉਧਰ ਗੱਡੀ ਉਹ ਵੀ ਅੰਦਰੋਂ ਬਾਹਰੋਂ ਕਰਨੀਆਂ, ਦੋ ਖੜੀਆਂ ਨੇ। ਤੇ ਆਹ ਝੋਟਾ ਧੋਣ ਲੱਗੇ ਵੇ ਆ। ਅੰਦਰੋਂ ਵੀ ਕਰਨਾ, ਅੰਦਰੋਂ ਵੀ ਛੁੱਟੀਆਂ ਦੇ ਬਾਅਦ ਕਰਨਾ, ਬਾਹਰੋਂ ਬਾਹਰੋਂ ਹੀ ਕਰਨਾ ਇਕੱਲਾ। ਚੱਲ ਜਾ ਅੱਗੇ ਜਤਿੰਦਰ, ਆ ਗਿਆ ਮੈਂ। ਇਹਦੇ ਬਾਅਦ ਚ ਸੁਕਾਉਣੇ ਆ ਇਹਨੂੰ, ਫਿਰ ਥੋੜਾ ਜਿਹਾ ਉਹ ਕਰੇ, ਸਹੀ ਆ। ਦੂਏ ਚ ਵੀ ਮਾਰਦੀ ਆ ਰੇਸ। ਲਓ ਜੀ, ਐਕਸੀਡੈਂਟ ਹੋ ਗਿਆ ਜੇ, ਹੋਇਆ ਹੀ ਆ, ਪਰ ਐਂਬੂਲੈਂਸ ਵੀ ਝੱਟੇ ਪਹੁੰਚ ਗਈ। ਹੋਰ ਤੇ ਨੋਵਾ। ਇੱਥੇ ਗਰੋਹ ਰਹਿੰਦਾ ਬੰਦਾ, ਧਿਆਨ ਨਾਲੇ ਚਲਾਇਆ ਕਰੋ ਗੱਡੀ। ਪਰਸੋਂ ਚੌਥੇ ਇੱਥੇ ਜਨਾਨੀ ਮਾਰਤੀ ਇੱਕ, ਤੇ ਅੱਜ ਆਹ ਕਾਂਡ ਹੋ ਗਿਆ ਜੇ, ਹੋਇਆ ਹੀ ਆ ਤਾਜ਼ਾ, ਐਂਬੂਲੈਂਸ ਵੀ ਜਦੇ ਆ ਗਈ। ਸੀਰੀਅਸ ਨਹੀਂ ਹੋਇਆ ਹੈਗਾ ਕੰਮ ਬਹੁਤਾ, ਥੋੜਾ ਹੀ ਹੋਇਆ। ਤੇ ਚਲੋ ਵਾਹਿਗੁਰੂ ਬਚਾਓ ਕਰੇ, ਨਿਆਣੇ ਨਿਉਣੇ ਵੀ ਤੇ ਵਿੱਚ ਬਚਾਓ ਰਹਿ ਗਿਆ ਕੰਮ। ਉੱਧਰ ਤੇ ਆ ਗਈਆਂ, ਉੱਧਰ ਤੇ ਆ ਗਈਆਂ ਗੱਡੀਆਂ। ਅਤੇ ਕੋਟ ਉਰੀ ਆ ਕੇ ਪਾਏ ਨੇ ਇਹਨਾਂ ਨੇ ਵੀ ਵਿਚਾਰਿਆਂ ਨੇ।
ਲੋ ਜੀ, ਲੱਗੇ ਵੇ ਹਾਥੀ ਕਰਤਾ ਡਨ। ਐਕਸ ਸੀ ਨੱਬੇ ਵੀ ਬੜੀ ਸੋਹਣੀ ਗੱਡੀ ਆ, ਬੜੀ ਵਧੀਆ ਲੱਗੀ। ਇੰਨੀ ਗੰਦੀ ਕਰੀ ਵੀ ਤੇ ਨਿਆਣਿਆਂ ਨੇ ਗੱਲਾਂ ਹੀ ਛੱਡ ਦੋ। ਗੱਡੀ ਸੋਹਣੀ ਆ, ਰੰਗ ਹੀ ਸੋਹਣਾ, ਇਹਦੀ ਘਰ ਵਾਲੀ ਦੀ ਆ। ਮੇਕਅਪ ਦਾ ਤੇ ਘੁੰਮਣ ਫਿਰਨ ਦਾ, ਟੂਰ ਦਾ ਸਾਰਾ ਸਮਾਨ ਉਹਦਾ ਵਿੱਚੇ ਪਿਆ, ਏ ਟੂ ਜ਼ੈਡ ਭਰੀ ਪਈ ਆ ਜਮਾਂ ਅੰਦਰੋਂ। ਇਹਦੀ ਘਰ ਵਾਲੀ ਦੀ ਆ। ਅੱਕਿਆ ਪਿਆ ਤਾਂ ਥਾਂ ਥਾਂ ਕਹਿੰਦਾ ਸਾਲਿਆਂ ਨੇ ਗੰਦ ਪਾਇਆ ਪਿਆ। ਜਿੰਨੀਆਂ ਛੋਟੀਆਂ ਗੱਡੀਆਂ ਫੁੱਲ ਰੇਸ ਭਰਾਟ ਪਾਉਂਦੀਆਂ, ਉਹਨਾਂ ਕੇ ਬੰਦ ਪਾਈ ਜਾਂਦੀਆਂ ਕਿ ਨਹੀਂ। ਵੋਲਵੋ ਘੈਂਟ ਚੀਜ਼ ਆ। ਆਪਾਂ ਲੱਗੇ ਆ ਟੈਸਟ ਡਰਾਈਵ ਲੈਣ ਜੀ ਲਵਾਜੋ ਦੀ, ਮਤਲਬ ਟੈਸਟ ਲੈਣ ਲੱਗੇ ਆ, ਕਿਉਂਕਿ ਮੈਂ ਥੋੜ੍ਹੇ ਟਾਈਮ ਬਾਅਦ ਸਾਰਾ ਸਿਸਟਮ ਹੈਗਾ ਇਹ, ਮੰਨ ਲਓ ਤੁਸੀਂ ਆਟੋਮੈਟਿਕ ਆ ਨਾ, ਤੇ ਚੈੱਕ ਕਰਨਾ ਫਰਜ਼ ਆ ਆਪਣਾ। ਸ਼ੈਂਪੂ ਸ਼ੈਂਪੂ ਸਾਰੇ ਕਿਵੇਂ ਆ ਰਿਹਾ, ਦੇਖੋ ਵਧੀਆ ਐਨ ਪੂਰੀ ਐਨ ਬਣ ਰਹੀ ਫੋਮ। ਤੇ ਦੂਜਾ ਮੈਂ ਚੈੱਕ ਕਰਨਾ ਸੀਗਾ ਤੇ ਪ੍ਰੋਡਕਟ ਕਿਵੇਂ ਆ ਰਿਹਾ, ਕੋਈ ਆਵਾਜ਼ ਅੰਦਰ ਟਨਲ ਦੀ, ਕੋਈ ਰੂਲੇ ਸਹੀ ਚੱਲ ਰਹੇ ਸਾਰਾ ਕੁਛ। ਤੇ ਨਾਲੇ ਮੈਂ ਕਿਹਾ ਥੋੜ੍ਹੀ ਜਿਹੀ ਹਵਾ ਲੈ ਲਈ ਜਾਵੇ ਏਸੀ ਦੀ। ਤੇ ਗੱਡੀਆਂ ਹੁਣ ਮੈਂ ਪੰਜ ਛੇ ਇਕੱਠੀਆਂ ਲਾ ਕੇ ਹਟਿਆ। ਇਹ ਆਪਣੀ ਅਪੁਆਇੰਟਮੈਂਟ ਵਾਲੀਆਂ ਗੱਡੀਆਂ ਨੇ, ਲਿਆਈ ਜਾਂਦਾ ਮੈਂ, ਛੱਡੀ ਜਾਂਦਾ, ਲਿਆਈ ਜਾਂਦਾ, ਛੱਡੀ ਜਾਂਦਾ। ਤੇ ਇਹਦੇ ਥੋੜ੍ਹੇ ਜਿਹੇ ਤੁਪਕਿਆਂ ਦੇ ਦਾਗ ਸੀਗੇ ਪਾਣੀ ਦੇ, ਉਹ ਲਾਹੁਣ ਵਾਸਤੇ ਆਪਾਂ ਨੇ ਹੁਣ ਇਹਦੇ 'ਤੇ ਛਿੜਕਿਆ, ਮਤਲਬ ਇੱਕ ਸ਼ੈਂਪੂ ਛਿੜਕਿਆ ਤੇ ਸਫਾਈ ਵਾਸਤੇ। ਟੈਸਟ ਚੈੱਕ ਕਿਵੇਂ ਸਾਫ਼ ਕਰਦਾ, ਜੇ ਨਾ ਸਾਫ਼ ਕਰਿਆ ਤਾਂ ਅੱਗੇ ਹੈਗਾ ਕੂਲਰ ਟਾਂਗੇ, ਫਿਰ ਆਪਾਂ ਉਹ ਚੈੱਕ ਕਰਾਂਗੇ।
ਇਹਦੇ ਸ਼ੀਸ਼ਾ ਸ਼ੂਸ਼ਾ ਟੁੱਟਣ ਦਾ ਕੋਈ ਖਤਰਾ ਨਹੀਂ ਰਹਿੰਦਾ ਹੈਗਾ। ਨਹੀਂ ਹੋਰ ਕੁਆਲਿਟੀ ਤੇ ਡਰ ਰਹਿੰਦਾ ਸ਼ੀਸ਼ਾ ਟੁੱਟਣ ਦਾ, ਕਿਉਂਕਿ ਉਹ ਫਿਕਸ ਹੁੰਦੀਆਂ। ਇੱਥੇ ਜੇ ਜਗ੍ਹਾ ਟਾਈਟ ਹੋ ਗਈ ਜਾਂ ਕੁਛ ਹੋ ਗਿਆ, ਗੱਡੀ ਚੌੜੀ ਆ ਬੜੀ ਆ, ਇਹਨੇ ਆਟੋਮੈਟਿਕ ਖੁੱਲ ਜਾਣਾ। ਤੇ ਆਹ ਚੈੱਕ ਕਰੋ ਪਾਲਿਸ਼, ਪਾਲਿਸ਼ ਤੋਂ ਬਾਅਦ ਚਿਹਰਾ ਆਊਗਾ ਦੁੱਧ ਰੰਗ ਦੀ। ਹੁਣ ਸ਼ੀਸ਼ੇ ਦੀ ਤੁਸੀਂ ਇਹਦੀ ਕੁਆਲਿਟੀ ਚੈੱਕ ਕਰੋ, ਐਨ ਦੂਜੀ ਇਹਦੀ ਫੋਨ ਦੀ ਫੋਨ ਦੀ ਕੁਆਲਿਟੀ ਆਟੋਮੈਟਿਕ ਵੱਧ ਜਾਣਾ। ਗੱਡੀ ਧੋ ਹੋ ਗਈ, ਸਾਰਾ ਕੁਝ ਵਧੀਆ ਲੱਗਣ ਲੱਗ ਗਿਆ। ਦੇਖ ਗੱਲਬਾਤ ਬਣ ਗਈ ਐਨ ਪੂਰੀ। ਗੱਭਰੂ ਲੱਗੇ ਹੋਏ ਸ਼ਿੰਦਾ ਜਤਿੰਦਰ ਗੱਡੀਆਂ ਧੋਣ, ਜ਼ੋਰ ਸ਼ੋਰ ਮਾਰਨ ਪੂਰਾ ਐਨ। ਆਪਾਂ ਧੋਣੀ ਸੀਗੀ ਅੱਜ ਆਪਣੀ ਗੱਡੀ ਤੇ ਟਾਈਮ ਨਹੀਂ ਲੱਗਿਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਤਾਂ ਫਿਰ ਵੀ ਧੋ ਹੋ ਜੂ। ਵਾਹਿਗੁਰੂ ਕਾਰੋਬਾਰ 'ਚ ਵਾਧੇ ਰੱਖੇ ਸਾਰਿਆਂ ਦੇ। ਉੱਧਰ ਵੀ ਲੱਗੇ ਹੋਏ ਗੱਡੀਆਂ ਧੋਣ। ਤਾਂ ਕਹਿੰਦੇ ਨਹੀਂ ਹੁੰਦੇ ਵੀ ਗੱਡੀ ਨਹੀਂ ਝੋਟਾ ਹੀ ਆ। ਬੂਟ ਆਪਣੇ ਟੁੱਟ ਗਏ, ਲਿਆਂਦੇ ਨੂੰ ਅਜੇ ਮਹੀਨਾ ਕੁ ਹੋਇਆ। ਕੋਟ ਪੈਂਟ ਪਾਈ ਫਿਰਦਾ ਝੋਟਾ। ਇਹ ਹੈਗਾ ਪੁਲਿਸ ਅਫਸਰ ਤੇ ਕਹਿੰਦਾ ਮੈਂ ਜਾਣਾ ਅੱਜ ਕਿਧਰੇ ਤੇ ਮੇਰੀ ਬਾਰ੍ਹਵੀਂ ਕਰਦੇ। ਜਿਹੜੀ ਕਹਾਵਤ ਹੈ ਨਾ ਵੀ ਗਧੇ ਨੂੰ ਦਿਆ ਨੂਣ, ਕਹਿੰਦਾ ਮੇਰੀ ਅੱਖ ਭੰਨਤੀ, ਇਹ ਗੱਲ ਸਹੀ ਆ। ਜੇ ਤੁਸੀਂ ਕਿਸੇ ਨੂੰ ਚੰਗੀ ਗੱਲ ਕਹੋ ਨਾ, ਉਹ ਅਗਲਾ ਤੁਹਾਡੀ ਨਹੀਂ ਮੰਨਦਾ, ਆਪ ਚਾਹੇ ਗੂੰ 'ਚ ਗਿਰਿਆ। ਜਿਹੜੇ ਬੰਦੇ ਨੂੰ ਸਾਲਾ ਆਲੂ ਖਰੀਦਣ ਦਾ ਵੀ ਨਹੀਂ ਪਤਾ ਹੁੰਦਾ ਹੈਗਾ, ਜੇ ਤੁਸੀਂ ਉਹਨੂੰ ਕੋਈ ਚੱਜ ਦੀ ਗੱਲ ਕਹੋ, ਉਹਨੇ ਗਿਰਨਾ ਗੰਦ 'ਚ ਆ, ਕਿਉਂਕਿ ਉਹਨੂੰ ਆਦਤ ਪੈ ਗਈ ਗੰਦ 'ਚ ਰਹਿਣ ਦੀ ਤੇ ਗੰਦ 'ਚ ਗਿਰਨ ਦੀ। ਉਹਨੂੰ ਕੋਈ ਫਰਕ ਨਹੀਂ ਹੈਗਾ ਤੁਹਾਡੀਆਂ ਚੱਜ ਦੀਆਂ ਗੱਲਾਂ ਦਾ ਜਾਂ ਤੁਸੀਂ ਫਾਇਦਾ ਕਰੋ ਨਾ। ਇੱਥੇ italy ਤਾਂ ਬਹੁਤ ਮਸ਼ਹੂਰ ਹੈ ਕਹਾਵਤ ਵੀ ਗਧੇ ਨੂੰ ਦਿਆ ਨੂਣ, ਕਹਿੰਦਾ ਮੇਰੀ ਅੱਖ ਭੰਨਤੀ। ਵੈਸੇ ਜ਼ਮਾਨਾ ਨਹੀਂ ਹੈਗਾ ਕਿਸੇ ਨੂੰ ਨੂਣ ਦੇਣ ਦਾ ਵੀ, ਚਲੋ ਫਿਰ ਵੀ।
ਮੂਹਰੇ ਦਾ ਵੇਟ ਪਾਉਣਾ ਪੈਣਾ। ਕੋਚ ਸਾਹਿਬ ਆਪ ਮੂਹਰੇ ਹੋਏ ਆ ਹੁਣ, ਕਿ ਕੋਚ ਸਾਹਿਬ ਚਲਾਉਣਗੇ ਟਰੈਕਟਰ।
ਏ ਏ ਏ ਏ ਹੰ, ਹੰ। ਨਾ ਨਾ, ਤੂੰ ਰਹਿਣ ਦੇ, ਤੂੰ ਉੱਥੇ ਬਹਿ ਜਾ, ਚਲਾਵਾਂ ਫਿਰ ਤੁਹਾਡਾ ਟਰੈਕਟਰ।
ਬਲੌਗ ਬਣਾਵਾਂ। ਲਓ ਵੀ ਭਾਣਜਾ ਕਹਿੰਦਾ ਮੈਂ ਵੀ ਬਲੌਗ ਚ ਆਉਣਾ। ਅੱਗੇ ਕਰਕੇ ਨਾ ਲਾ ਜ਼ੋਰ ਕੇ ਨਾ, ਜਾਨ ਨਹੀਂ ਹੈਗੀ, ਦੇਖ ਲੈ, ਖਲਾਇਆ ਨਹੀਂ ਹੈਗਾ ਤੈਨੂੰ ਤੇਰੇ ਘਰਦੇ ਨੇ ਕੋਲ। ਨਾਨਕੇ ਰਹਿ, ਤੈਨੂੰ ਤਕੜਾ ਕਰੀਏ। ਦੇਖ ਲੱਤ ਲੱਤ ਲੱਤ। ਚੱਲ ਆ ਹੈਗੀ ਸਾਡੀ ਭਾਣਜੀ, ਇਹ ਜਮਾ ਨਿਰੀ ਭਰਿੰਡਾ ਹੈ, ਬਹੁਤ ਤੇਜ਼ ਹੈ ਕੁੜੀ ਆ, ਟੁੱਟ ਪੈਣੀ ਵੱਢਣੇ ਵਾਲੀ ਆ ਫੜ ਕੇ। ਆਏਗਾ ਸਾਡੀ ਪਰੀ ਟੁੱਟ ਪੈਣੀ ਬੋਲ। ਆ ਤਾਂ ਥੱਕ ਗਿਆ ਵੀ ਮੁੰਡਾ ਭਾਣਜਾ ਤਾਂ ਜਮਾ ਥੱਕਿਆ ਪਿਆ। ਇਹਨੂੰ ਛੱਡ ਕੇ ਜਾਓ ਨਾਨਕੇ ਮਾੜੇ, ਇਹਨੂੰ ਕੀ ਖਿਲਾਈਏ ਮਾੜਾ ਜਿਹਾ ਤਕੜਾ ਕਰੀਏ। ਦੇਖਦਾ ਪੈਡਲ ਨਹੀਂ ਵੱਜਦੇ ਹੈਗੇ ਮੁੰਡੇ ਤੇ। ਖਾਂਦਾ ਨਹੀਂ ਤੂੰ ਕੁਛ? ਤੈਨੂੰ ਬੱਕਰੇ ਚਾਰੀਏ ਚਾਰ ਕੁ। ਖਾਏਗਾ ਬੱਕਰੇ? ਬੱਕਰੇ ਖਾਏਗਾ ਬੱਕਰੇ? ਹੈ ਹਾਂ, ਹੋਰ ਕੀ ਖਾਏਗਾ? ਸੂਰਮਾ ਖਿਲਾਈਏ ਤੈਨੂੰ ਫਿਰ? ਹਾਂ, ਬੰਦਾ ਵੱਢ ਕੇ ਖਿਲਾਉਣੇ ਆ ਤੈਨੂੰ, ਫੇਰ ਤਕੜਾ ਹੋਏਗਾ ਤੂੰ। ਹੈਂ? ਬੰਦਾ ਖਿਲਾ ਦਈਏ? ਹਾਂਜੀ, ਤੂੰ ਕਿਆ ਖਾਊਂਗੀ? ਟੁੱਟ ਪੈਣੀ ਮੁੱਗਾ ਕੱਢੀਏ ਸੂਰ ਮਿੱਟੂ ਖਾਊਂਗਾ ਤੂੰ? ਕਹਾ ਮਿੱਟੂ ਖਾਊਂਗਾ ਹੈ? ਸਲਚੀਚੇ ਦਾ ਕਿਆ ਖਾਣਾ? ਉਹਦੇ ਚ ਕਿਆ ਆਉਂਦਾ? ਰਹਿੰਦ ਖੂੰਹਦਾ ਹੈ ਸਾਰੇ ਮੀਟ ਦੀ। ਉਹ ਲੈਗ ਪੀਸ ਖਾਈਦੇ ਹੁੰਦੇ ਹੱਡ, ਮੈਂ ਤੇ ਬੱਕਰੇ ਦੀਆਂ ਉਹ ਖਾਈਦੇ ਹੁੰਦੇ ਖਰੌੜੇ। ਬੱਕਰਾ ਬਣਾਵਾਂ, ਖਾਏਗਾ? ਹਾਂ, ਤੂੰ ਖਾਏਗਾ ਬੱਕਰਾ? ਢੇਰ ਦੀ ਦਾ ਹੁੰਦਾ ਤੰਦੂਰੀ ਬੱਕਰਾ ਬਣਾਈਏ? ਮੀਟੂ ਉਹੀ ਤੰਦੂਰੀ ਬੱਕਰਾ, ਬੱਕਰੇ ਦਾ ਮੀਟ। ਉਹ ਤੂੰ ਖਾਣਾ ਬੱਕਰੇ ਦਾ ਮੀਟ?
ਤੂੰ ਵੀ ਚਲਾ, ਤੇਰਾ ਲੱਗੇ ਜ਼ੋਰ ਮੜ। ਉਹ ਖੜ ਜਾ ਓਏ, ਹੌਲੀ ਹੌਲੀ ਹੌਲੀ। ਚੱਲ ਕੁੜੀਏ, ਤੂੰ ਬਹਿ ਜਾ। ਘੂਰ ਦੇ ਸਾਰਿਆਂ ਨੂੰ, ਘੂਰ ਦੇ ਕਿ ਟਿਕਦੇ ਨਹੀਂ ਨਿਆਣਿਓ, ਥਾਪਰ ਪਾਊਗਾ। ਘੂਰ ਦੇ, ਘੂਰ ਦੇ ਨਿਆਣਿਆਂ ਨੂੰ, ਘੂਰ ਦੇ, ਹੱਪ ਕਰ ਦੇ, ਹੱਪ ਕਰ ਦੇ, ਹੱਪ। ਥੱਪੜ ਪਾਊਗਾ, ਟਿਕਦੇ ਨਹੀਂ, ਥੱਪੜ ਪਾਊਗਾ। ਥੱਪੜ ਦਿਖਾ ਦੇ ਇਹਨਾਂ ਨੂੰ। ਕੀ ਹੋ ਗਿਆ? ਆ ਜਾ।